ਸ਼੍ਰੀ ਅਕਾਲ ਜੀ। ਮੇਰੇ ਨਾਲ ਸਾਰੇ truck driver ਵੀਰ ਖੜੇ ਨੇ। ਇਹ truck driver ਵੀਰ ਬੱਸ ਚੜ੍ਹ ਕੇ ਇੱਥੇ ਪਹੁੰਚੇ ਨੇ, ਕਿਉਂਕਿ ਇਹਨਾਂ ਦੇ ਟਰੱਕਾਂ ਦੇ ਲਾਇਸੈਂਸ ਤਾਂ ਕੈਂਸਲ ਕਰਤੇ, ਨਾਲ ਕਾਰਾਂ ਦੇ ਵੀ ਕਰਤੇ। ਇਹੋ ਜਿਹੀ ਕੀ ਗੱਲ ਹੋਈ? ਸੇਖੋਂ ਸਾਹਿਬ ਕਈ ਦਿਨ ਤੋਂ ਇਹ ਮੁੱਦਾ ਚੱਕ ਰਹੇ ਨੇ। ਅੱਜ ਇਹਨਾਂ ਨੇ ਇੱਕ ਇਕੱਠ ਰੱਖਿਆ ਅੰਟਾਰੀਓ ਖਾਲਸਾ ਦਰਬਾਰ। ਅੱਜ ਪੂਰੀ ਗੱਲਬਾਤ ਜਾਣਦੇ ਹਾਂ। ਖੁਦ ਸੇਖੋਂ ਸਾਹਿਬ, ਕੀ ਚੱਕਰ ਹੋਇਆ? ਬਾਈ ਹੋਣੀ ਕਹਿੰਦੇ ਬੱਸ 'ਚ ਆਏ ਨੇ ਅੱਜ ਇੱਥੇ ਚੜ੍ਹ ਕੇ।
ਇਹਦੇ ਵਿੱਚ ਇਹ ਗੱਲ ਹੋਈ ਹੈ ਵੀਰੇ, ਜਿਵੇਂ ਵੀ ਸਾਨੂੰ WhatsApp group ਦੇ ਵਿੱਚ ਐਡ ਕੀਤਾ ਸੀ, ਜਿਹਦੇ ਵਿੱਚ ਪੰਦਰਾਂ ਡਰਾਈਵਰ ਸੀਗੇ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਹੋਏ।
ਜੀ। ਠੀਕ ਹੈ।
ਤੇ ਮੈਂ ਜਦੋਂ ਗਰੁੱਪ ਦੇ ਵਿੱਚ ਐਡ ਹੋਇਆ, ਇਹਨਾਂ ਨੇ ਉੱਤੇ ਟਾਈਟਲ ਵੀ ਲਿਖਿਆ ਹੋਇਆ ਸੀ, ਉਹਦਾ ਗਰੁੱਪ ਦਾ ਨਾਮ ਵੀ ਇਹੀ ਲਿਖਿਆ ਹੋਇਆ ਸੀ, ਲਾਇਸੈਂਸ ਸਸਪੈਂਡ, ਹਨਾ।
ਠੀਕ ਹੈ।
ਤੇ ਮੈਂ ਚਲੋ ਪੁੱਛਿਆ ਉਹਨਾਂ ਨੂੰ ਵੀ ਵੀਰੇ, ਗੱਲ ਕੀ ਹੋਈ ਤੁਹਾਡੇ ਨਾਲ?
ਹੂੰ।
ਕਹਿੰਦੇ ਬਾਈ ਸਾਡੇ ਲਾਇਸੈਂਸ ਸਸਪੈਂਡ ਹੋ ਗਏ ਵੀ ਡਿਸਓਨੈਸਟੀ ਕਰਕੇ।
ਓਕੇ।
ਇੱਕ ਵਾਰੀ ਖਿਆਲ ਆਉਂਦਾ ਹਰੇਕ ਬੰਦੇ ਦੇ, ਜੋ ਸਾਡੀ ਕਮਿਊਨਿਟੀ ਤੇ ਹੁਣ ਆ ਰਿਹਾ ਅੱਜ ਕੱਲ।
ਹੂੰ।
ਅੱਜ ਮੈਂ ਵੀਡੀਓਜ਼ ਪਾਈਆਂ, ਮੈਂ ਕਿਉਂ ਪਾਈਆਂ? ਪਹਿਲਾਂ ਸਾਰੀ ਚੀਜ਼ ਬਾਰੇ ਰਿਸਰਚ ਕੀਤੀ, ਪਹਿਲਾਂ ਦੇਖੇ ਪ੍ਰੂਫ, ਸਾਰਾ ਕੁਝ ਦੇਖਿਆ ਵੀ ਕੀ ਪੰਜ ਪੰਜ ਸਾਲ ਦਾ ਐਕਸਪੀਰੀਅੰਸ, ਕਲੀਨ ਰੈਕੋਰਡ, ਈਵਨ ਕਿ ਸਿੰਗਲ ਟਿਕਟ ਵੀ ਨਹੀਂ ਹੈਗੀ ਮੁੰਡਿਆਂ ਦੇ ਪਿਛਲੇ ਪੰਜ ਪੰਜ ਸਾਲਾਂ ਦੇ ਵਿੱਚ।
ਠੀਕ ਹੈ। ਪੰਜ ਪੰਜ ਹੂੰ। ਅੱਛਾ।
ਚਲੋ ਜੇ ਮੰਨ ਲਓ ਵੀ ਇਹਨਾਂ ਨੇ ਕੋਈ ਮੁੱਦਾ ਚੱਕਣਾ ਸੀ, ਕਿਸੇ ਸਕੂਲ ਦੀ ਕਮੀ ਕਰਕੇ, ਕਿਸੇ ਐਗਜ਼ਾਮੀਨਰ ਦੀ ਕਮੀ ਕਰਕੇ ਵੀ ਪੈਸੇ ਦੇ ਕੇ ਬਣਾਇਆ ਜੀ, ਡਿਸਓਨੈਸਟੀ ਕੀਤੀ, ਇਹਨਾਂ ਨੂੰ ਪੰਜ ਸਾਲਾਂ ਬਾਅਦ ਯਾਦ ਆਈ ਡਿਸਓਨੈਸਟੀ।
ਹੂੰ।
ਇਹਨਾਂ ਨੇ ਪਹਿਲਾਂ ਨਾਲ ਦੀ ਨਾਲ ਮੁੱਦੇ ਕਿਉਂ ਨਹੀਂ ਚੱਕੇ ਉਹ?
ਹੂੰ।
ਜੇ ਚੱਕੇ ਸੀ, ਤੁਸੀਂ ਘੱਟੋ ਘੱਟ ਡਰਾਈਵਰਾਂ ਦੇ ਰੈਕੋਰਡ ਦੇਖਦੇ ਵੀ ਉਹਨਾਂ ਦੇ ਵਿੱਚ ਜੈਨੂਅਨ ਬੰਦੇ ਕਿੰਨੇ ਆ ਤੇ ਜਿਹੜੇ ਬੰਦੇ ਨੇ ਪੈਸੇ ਦੇ ਕੇ ਬਣਾਏ ਉਹ ਕਿੰਨੇ ਆ।
ਠੀਕ ਹੈ ਜੀ। ਹੂੰ। ਠੀਕ ਹੈ।
ਇਹਨਾਂ ਨੇ ਆਟੇ ਦੇ ਨਾਲ ਘੁਣ ਵੀ ਪਿਸਤਾ। ਜੇ ਮੰਨ ਲਓ ਕੋਈ ਮੈਂ ਐਗਜ਼ਾਮੀਨਰ ਆ, ਮੈਂ ਪੈਸੇ ਲਿੱਤੇ, ਮੰਨ ਲਓ ਮੇਰੇ ਕੋਲ ਪੰਜ ਮੁੰਡੇ ਜਾਂ ਚਾਰ ਮੁੰਡੇ ਡੇਲੀ ਦੇ ਟੈਸਟ ਦਿੰਦੇ ਆ, ਤੇ ਉਹਨਾਂ ਵਿੱਚ ਜੇ ਦੋ ਨੇ ਟੈ- ਪੈਸੇ ਦਿੱਤੇ ਆ, ਇਹਨਾਂ ਨੂੰ ਤਿੰਨਾਂ ਦੀ ਸਸਪੈਂਡ ਕਰਤੇ, ਨਾਲ ਪੰਜ ਦੇ ਪੰਜੇ ਸਸਪੈਂਡ ਕਰਤੇ ਉਸ ਟਾਈਮ ਦੇ ਵਿੱਚ।
ਓਕੇ।
ਸੋ ਇਹਦੇ ਵਿੱਚ ਅੱਜ ਉਹ ਭਰਾ ਅਸੀਂ ਬੁਲਾਏ ਸੀ ਇੱਥੇ।
ਜੀ।
ਮੇਰੀ ਪੁਰਾਣੇ ਟਾਈਮ ਤੋਂ ਵੀਡੀਓਜ਼ ਤੇ ਮੇਰੇ ਗਰੁੱਪਾਂ ਦੇ ਵਿੱਚ ਜੋ ਜੋ ਆਪਾਂ ਕਰਦੇ ਪਏ ਗੱਲਬਾਤ ਵੀ ਜਿਨ੍ਹਾਂ ਦੇ ਜੈਨੂਅਨ ਲਾਇਸੈਂਸ ਲਏ ਹੋਏ ਸਸਪੈਂਡ ਹੋਏ ਆ, ਉਹ ਆਇਓ, ਜਿਨ੍ਹਾਂ ਨੇ ਪੈਸੇ ਦਿੱਤੇ ਉਹ ਭਰਾ ਭੁੱਲ ਕੇ ਵੀ ਨਾ ਆਇਓ ਸਾਡੇ ਕੋਲ।
ਠੀਕ ਹੈ। ਠੀਕ ਹੈ। ਸਹੀ ਹੈ ਵੀਰੇ।
ਸੋ ਸਾਡਾ ਫਰਜ਼ ਬਣਦਾ, ਸਾਡੀ ਕਮਿਊਨਿਟੀ ਦਾ ਫਰਜ਼ ਬਣਦਾ ਇਹਨਾਂ ਦਾ ਸਾਥ ਦੇਣ ਦਾ।
ਇਹ ਜਿਹੜੀ ਘਟਨਾ ਵੀ ਜਿਹੜੀ ਯੂ ਐਸ ਏ ਘਟਨਾ ਹੋਈ ਸੀ, ਉਸ ਤੋਂ ਬਾਅਦ ਲੱਗਦਾ ਮ- ਚੱਕਿਆ ਹੋਇਆ ਇਹ ਸਟੈਪ?
ਨਹੀਂ, ਇਹ ਮੁੱਦਾ ਵੀਰੇ ਚੱਲ ਪਿਛਲੇ ਕਾਫੀ ਟਾਈਮ ਤੋਂ ਰਿਹਾ, ਬਟ ਇਹਨਾਂ ਨੂੰ ਚਾਹੀਦਾ ਸੀ ਵੀ ਜੇ ਤੁਸੀਂ ਕਿਸੇ ਤੇ ਤੁਹਾਨੂੰ ਸ਼ੱਕ ਹੈਗਾ ਵੀ ਆ, ਤੁਸੀਂ ਕੋਈ ਵਾਰਨਿੰਗ ਦਿੰਦੇ, ਬਟ ਇਹਨਾਂ ਨੇ ਸਿੱਧਾ ਲਾਇਸੈਂਸ ਸਸਪੈਂਡ ਕਰਤਾ। ਇਹਨਾਂ ਤੇ ਗੱਡੀ ਤੋਂ ਬਿਨਾਂ ਹੀ ਬੰਦਾ ਹੈਂਡੀਕੈਪਟ ਕਰਕੇ ਘਰੇ ਬਿਠਾਤਾ। ਉਹ ਚੀਜ਼ ਵੀ ਗਲਤ ਹੈ। ਦੇਖੋ, ਯੂ ਐਸ ਦਾ ਤਾਂ ਸਿਨੈਰੀਓ ਅਲੱਗ ਆ, ਬਟ ਇਹ ਤਾਂ ਤੁਸੀਂ ਪੁਰਾਣੇ ਟਾਈਮ ਤੋਂ ਜਦੋਂ ਲੈਂਦੇ ਆ ਰਹੇ ਆ ਵੀ ਤੁਹਾਡੀ ਇਨਕੁਆਇਰੀਆਂ ਹੋ ਰਹੀਆਂ, ਸਾਰਾ ਕੁਝ ਹੋ ਰਿਹਾ, ਇੱਕ ਦਿਨ ਦੇ ਵਿੱਚ ਤਾਂ ਇਹਨਾਂ ਨੇ ਕੀਤਾ ਨਹੀਂ ਹੋਣਾ, ਬਟ ਘੱਟੋ ਘੱਟ ਤੁਸੀਂ ਉਹ ਬੰਦੇ ਨੂੰ ਮੌਕਾ ਦਿੰਦੇ, ਕੋਈ ਵਾਰਨਿੰਗ ਦਿੰਦੇ, ਕੋਈ ਕੁਛ ਚੀਜ਼ ਦਿੰਦੇ, ਤਾਂ ਕਿ ਅਗਲੇ ਆਪਣਾ ਕੋਈ ਅਪੀਲ ਕੋਈ ਕਿਸੇ ਕੋਰਟ ਦੇ ਵਿੱਚ ਕੁਛ ਤਾਂ ਕਰ ਸਕਦੇ। ਹੁਣ ਤਿੰਨ ਮਹੀਨੇ ਲਈ ਬੰਦਾ ਘਰੇ ਬਹਿ ਗਿਆ, ਜੌਬਲੈਸ ਇੱਕ ਹਿਸਾਬ ਦਾ ਉਹ ਬੰਦਾ।
ਤਿੰਨ ਮਹੀਨੇ ਕਾਰ ਦਾ ਲਾਇਸੈਂਸ ਵੀ ਕੈਂਸਲ। ਕਾਰ ਦਾ ਲਾਇਸੈਂਸ ਕੈਂਸਲ ਦਾ ਮਤਲਬ ਕੀ ਆ?
ਉਹ ਕਹਿੰਦੇ ਤੁਸੀਂ ਸਾਡੇ ਨਾਲ ਡਿਸਓਨੈਸਟੀ ਕੀਤੀ ਆ, ਵੀ ਸ਼ਾਇਦ ਹੋ ਸਕਦਾ ਵੀ ਇਹ ਨੱਬੇ ਦਿਨਾਂ ਬਾਅਦ ਲਾਇਸੈਂਸ ਨਾ ਵੀ ਦੇਣ।
ਅੱਛਾ। ਅੱਛਾ।
ਸਾਡਾ ਅੱਜ ਨਾਲ ਖੜਨ ਦਾ ਮਕਸਦ ਹੀ ਇਹ ਆ ਵੀ ਇਹ ਨਾ ਹੋਵੇ ਵੀ ਗਲਤ ਬੰਦਿਆਂ ਨਾਲ ਗਲਤ ਹੋਣਾ ਚਾਹੀਦਾ, ਚੰਗੇ ਬੰਦੇ ਨਾਲ ਗਲਤ ਨਹੀਂ ਹੋਣਾ ਚਾਹੀਦਾ।
ਜੀ।
ਪਰ
ਜਿਹੜੇ ਗਲਤ ਤੁਸੀਂ ਕਹਿੰਦੇ ਵੀ ਗਲਤ ਨਾਲ ਗਲਤ ਹੋਣਾ ਚਾਹੀਦਾ, ਉਹਦੇ ਵਿੱਚ ਕੀ ਕੁਝ ਹੈਗਾ ਇਹ 'ਚ ਗੜਬੜੇ ਚ, ਮਾੜਾ ਮਾੜਾ ਮਸਲੇ ਚ?
ਵੀਰੇ, ਗੜਬੜ ਹੈ ਕਿੱਥੇ ਨਹੀਂ ਕੈਨੇਡਾ ਦੇ ਸਿਸਟਮ ਦੇ ਵਿੱਚ?
ਠੀਕ ਹੈ।
ਸਭ ਕਿਤੇ ਗੜਬੜ ਹੈ। ਜੇ ਹੁਣ ਗੜਬੜ ਕੱਢਣ ਤੇ ਆਈਏ, ਜਿਹੜੇ ਘਰਾਂ ਦੀਆਂ ਮੌਰਗੇਜਾਂ ਫੇਕ ਬਣਦੀਆਂ ਪਈਆਂ, ਫਿਰ ਤਾਂ ਘਰਾਂ ਤੋਂ ਵੀ ਬੇਘਰ ਹੋ ਜਾਣ ਲੋਕ। ਹੈ ਕਿਤੇ ਨਹੀਂ। ਪਿੱਛੇ ਆਪਾਂ ਸਟੂਡੈਂਟ ਧਰਨਾ ਕੀਤਾ, ਆਪਾਂ ਨਾਲ ਹੀ ਸੀ ਸਾਰੇ ਜਣੇ, ਉੱਥੇ ਗੜਬੜ ਕਿਹੜਾ ਹੈ ਨਹੀਂ ਸੀਗੀ ਕੋਈ? ਉੱਥੇ ਫੇਕ ਆਫਰ ਲੈਟਰ ਲਾਈਆਂ ਕਿਹਨਾਂ ਨੇ? ਲਾਇਰ ਨੇ ਸਾਰਾ ਕੁਝ ਕੀਤਾ, ਐਮਬੈਸੀ ਦੇ ਬੰਦਿਆਂ ਨੇ ਵੀਜ਼ੇ ਅਪਰੂਵ ਕੀਤੇ ਹੋਏ ਸੀ। ਇਹ ਫਿਰ ਗੜਬੜ ਸਾਰੇ ਕਿਤੇ ਹੀ ਆ, ਬਟ ਇਹ ਆ ਵੀ ਜਿੱਥੇ ਸੌਫਟ ਟਾਰਗੇਟ ਹੁੰਦਾ ਸਟੂਡੈਂਟ, ਆਉਣਾ ਐਤਕੀ truck driver ਕਰ ਲਏ ਇਹਨਾਂ ਨੇ।
ਅੱਛਾ।
ਸੋ ਸੌਫਟ ਟਾਰਗੇਟ ਦਾ ਮਤਲਬ ਇਹੀ ਹੈ, ਉਹਦੇ ਵਿੱਚ ਇਮੀਗ੍ਰੈਂਟਸ ਹੀ ਆਉਂਦੇ ਆ, ਸਾਰਾ ਕੁਝ ਉਹਨਾਂ ਦੇ ਹੀ ਖਿਲਾਫ ਹੁੰਦਾ ਜੋ ਹੁੰਦਾ।
ਤੇ ਹੁਣ ਟੋਰਾਂਟੋ ਦੇ ਵਿੱਚ ਰੈਲੀ ਵੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਇਮੀਗ੍ਰੈਂਟਸ ਦੇ ਅੱਜ ਹੀ ਆ, ਤੇ ਉਹ ਦੇਖ ਲਓ ਫਿਰ ਹੁਣ ਤੁਸੀਂ।
ਅੱਜ ਅੱਜ ਹੂੰ ਹੂੰ
ਉਹ ਵੀ ਆਪਣੇ ਲੋਕਾਂ ਖਰਾਬ।
ਤੇ ਹੁਣ ਨੈਕਸਟ ਆਪਣਾ ਸਟੈਪ ਕੀ ਹੋਊਗਾ?
ਨੈਕਸਟ ਸਟੈਪ ਇਹ ਆ, ਸਾਡਾ ਇਕੱਠ ਕੀਤਾ ਸੀ ਅੱਜ ਇੱਥੇ ਆਪਾਂ ਬੰਦਿਆਂ ਦਾ, ਜਿਹਦੇ ਵਿੱਚ ਸਾਰੇ ਸਾਡੇ ਸੂਝਵਾਨ ਬੰਦੇ ਭਾਜੀ ਹੋਣੀ ਇੱਧਰ ਖੜੇ ਆ, ਜਿਨ੍ਹਾਂ ਨੂੰ ਸਕੂਲਾਂ ਦੇ ਵੀ ਐਕਸਪੀਰੀਅੰਸ ਹੈ, ਐਸੋਸੀਏਸ਼ਨਾਂ ਦੇ ਵੀ ਐਕਸਪੀਰੀਅੰਸ ਆ, ਤੇ ਇਹਨਾਂ ਨਾਲ ਬੁਲਾ ਕੇ ਅੱਜ ਸਾਰਿਆਂ ਭਰਾਵਾਂ ਦੇ ਨਾਲ ਤੇ ਆਪਾਂ ਇੱਕ ਲਾਇਰ ਸੱਦਿਆ ਸੀ।
ਠੀਕ ਹੈ ਵੀਰੇ। ਹੂੰ ਠੀਕ ਹੈ, ਠੀਕ ਹੈ, ਠੀਕ ਹੈ ਵੀਰੇ,
ਉਹ ਆਪਣਾ ਲਾਇਰ ਆਪਾਂ ਨੂੰ ਪੂਰੀ ਸ਼ਿਓਰਟੀ ਦੇ ਕੇ ਗਿਆ। ਉਹ ਕਹਿੰਦਾ ਵੀ ਇਹਨਾਂ ਨੇ ਜੋ ਕੀਤਾ ਧੱਕਾ ਕੀਤਾ, ਆਪਾਂ ਹੁਣ ਬਾਏ ਲਾਅ ਚੱਲਾਂਗੇ ਇਸ ਚੀਜ਼ ਦੇ ਨਾਲ।
ਠੀਕ ਹੈ ਵੀਰੇ ਜੀ।
ਪੂਰਾ ਸਾਡਾ ਜ਼ੋਰ ਤਹਿ ਤੱਕ ਲੱਗੇ, ਸਾਡੇ ਮੰਤਰੀ, ਸਾਡੇ ਟਰਾਂਸਪੋਰਟ ਮਿਨਿਸਟਰ ਸਭ ਤੱਕ ਰੀਚ ਕਰਾਂਗੇ। ਕੱਲ੍ਹ ਨੂੰ ਹੋ ਸਕਦਾ ਅਸੀਂ ਮਿਨਿਸਟਰੀ ਨੂੰ ਸੂ ਵੀ ਕਰ ਸਕਦੇ ਹਾਂ ਇਸ ਚੀਜ਼ ਦੇ ਨਾਲ।
ਹੂੰ
ਜਿਨ੍ਹਾਂ ਨੂੰ ਬੇਘਰ ਕਰਕੇ ਘਰੇ ਬਿਠਾਤਾ, ਖਰਚੇ ਅਗਲਿਆਂ ਨੇ ਕਿੱਥੋਂ ਕਰਨੇ ਆ?
ਖਰਚੇ ਗੁਜ਼ਾਰਾ ਕਿਵੇਂ ਚੱਲੂ ਯਾਰ?
ਗੁਜ਼ਾਰਾ ਹੁਣ ਜਿਹੜੇ ਬੰਦੇ ਦੇ ਤਿੰਨ ਮੰਨ ਲਓ ਦੋ ਜਵਾਕ ਆ, ਘਰੇ ਬੈਠੇ ਆ, ਵਾਈਫ ਕੰਮ ਨਹੀਂ ਕਰਦੀ, ਉਹਨਾਂ ਨੇ ਖਰਚੇ ਕਿੱਥੋਂ ਕੱਢਣੇ ਆ?
ਹੂੰ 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 ਹੂੰ
ਇਹ ਸਭ ਅਸੀਂ ਐਕਸਪੈਂਸ ਹੈ ਜੋ ਮਿਨਿਸਟਰੀ ਦੇ ਖਾਤੇ ਪਾਵਾਂਗੇ, ਕਿਉਂਕਿ ਸਾਡੀ ਇਹ ਜਿਹੜੀ ਸਰਕੋ ਹੈ ਥਰਡ ਪਾਰਟੀ ਫਰਮ ਆ, ਇਹ ਯੂਕੇ ਦੀ ਕੰਪਨੀ ਆ, ਤੇ ਅਸੀਂ ਸਟੈਂਡ ਲਵਾਂਗੇ ਪੂਰਾ ਇਸ ਦੇ ਖਿਲਾਫ।
ਠੀਕ ਹੈ, ਠੀਕ ਹੈ ਜੀ, ਓਕੇ।
ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਜੇ ਸਾਰਾ ਕੁਝ ਸਰਕਾਰੀ, ਸਾਡਾ ਕਿਉਂ ਨਹੀਂ ਹੋ ਸਕਦਾ?
ਇਹ ਕਿਨ- ਇਹ ਅੰਟਾਰੀਓ ਚ ਹੋਇਆ ਜਾਂ ਕਿਤੇ ਹੋਰ ਵੀ ਹੋਇਆ ਕਿਤੇ?
ਇਹ ਅੰਟਾਰੀਓ ਵਿੱਚ ਲਾਇਸੈਂਸ ਸਸਪੈਂਡ ਹੋਏ ਸੀ, ਲੈਟਰਸ ਆਈਆਂ ਸੀ, ਬਟ ਜਿਹੜੇ ਆਊਟ ਆਫ ਪ੍ਰੋਵਿੰਸ ਲੋਕ ਗਏ ਆ ਲਾਇਸੈਂਸ ਲੈ ਕੇ ਪੁਰਾਣੇ ਟਾਈਮ ਦੇ ਵਿੱਚ ਇੱਥੋਂ ਲੈ ਕੇ ਚਲੇ ਗਏ, ਉਹਨਾਂ ਦੀਆਂ ਮਿਨਿਸਟਰੀਜ਼ ਨੂੰ ਲੈਟਰਸ ਭੇਜ ਰਹੇ ਆ ਸਾਰਿਆਂ ਨੂੰ।
ਠੀਕ ਹੈ, ਓਕੇ। ਇੱਥੋਂ ਲੈ ਕੇ ਚਲੇ ਗਏ, ਹਾਂ, ਓਕੇ,
ਨੋਵਾ ਸਕੋਸ਼ੀਆ ਦੇ ਵਿੱਚ ਲੈਟਰਸ ਗਈਆਂ ਨੇ, ਮੈਨੀਟੋਬਾ ਦੇ ਵਿੱਚ ਗਈਆਂ ਨੇ, ਕਈਆਂ ਨੂੰ ਲੈਟਰਸ ਆਈਆਂ, ਲਾਇਸੈਂਸ ਹਾਲੇ ਸਟਿਲ ਵੈਲਿਡ ਚੱਲ ਰਹੇ ਉਹਨਾਂ ਦੇ।
ਠੀਕ ਹੈ ਜੀ। ਹੂੰ ਹੂੰ
ਬਟ ਇਹ ਆ ਵੀ ਜਦੋਂ ਇਹਨਾਂ ਦੀ ਮਿਨਿਸਟਰੀ ਨੇ ਲੈਟਰ ਉਹਨਾਂ ਦੀ ਮਿਨਿਸਟਰੀ ਨੂੰ ਦਿੱਤੇ, ਉਹਨਾਂ ਦੇ ਸਸਪੈਂਡ ਹੋਣਗੇ ਫਿਰ ਲਾਇਸੈਂਸ।
ਹੂੰ ਕੋਈ ਗਿਣਤੀ ਹੈਗੀ ਆਈਡੀਆ ਵੀ ਜੇ ਸੱਤ ਹਜ਼ਾਰ, ਮੈਨੂੰ ਬਾਈ ਕਹਿੰਦਾ ਸੀ ਵੀ ਸੱਤ ਹਜ਼ਾਰ ਹੋ ਸਕਦਾ ਆਲਮੋਸਟ ਕੈਂਸਲ।
ਉਹਨੇ ਗਿਣਤੀ ਕੋਈ ਨਹੀਂ।
ਗਿਣਤੀ ਵੀਰੇ ਦੀ ਕੋਈ ਨਹੀਂ ਹੈਗੀ, ਹੁਣ ਕਿਸੇ ਚੀਜ਼ ਦੀ ਵੀ ਕੋਈ ਗਿਣਤੀ ਨਹੀਂ ਹੁੰਦੀ। ਸਮੁੰਦਰ ਹੈ, ਹੁਣ ਲੱਖਾਂ ਲਾਇਸੈਂਸ ਬਣਦਾ ਪਿਆ।
ਹੂੰ
ਹੁਣ ਸਾਢੇ ਤਿੰਨ ਸੌ ਸਕੂਲ ਆ ਜੀਟੀਏ ਦਾ ਜਿਹੜਾ ਆਪਰੇਟ ਹੋ ਰਿਹਾ।
ਹੂੰ
ਰੋਜ਼ ਦੇ ਜੇ ਮੰਨ ਲਓ ਵੀ ਇੱਕ ਸਕੂਲ ਦੇ ਚਾਰ ਬੱਚੇ ਵੀ ਟੈਸਟ ਦਿੰਦੇ ਤਾਂ ਗਿਣਤੀ ਕਿੱਥੇ ਜਾਂਦੀ ਆ? ਗਿਣਤੀ ਕੋਈ ਨਹੀਂ, ਬਟ ਜਿਹੜੀ ਜੈਨੂਅਨ ਲਏ ਹੋਏ ਲਾਇਸੈਂਸ ਵਾਲਿਆਂ ਦੀ ਗਿਣਤੀ ਆ, ਉਹ ਚਾਲੀ ਤੋਂ ਪੰਤਾਲੀ ਮੁੰਡੇ ਨੇ ਸਾਡੇ ਕੋਲੇ।
ਠੀਕ ਹੈ ਜੀ।
ਬਾਕੀ ਚਾਹੇ ਦਸ ਹਜ਼ਾਰ ਹੋਵੇ, ਪੰਜਾਹ ਹਜ਼ਾਰ ਹੋਵੇ, we don't care about that thing.
ਤੁਸੀਂ ਕਹੋਗੇ ਕੁਝ ਮਾੜਾ?
ਬੋਲੋ, ਕੀ ਪੁੱਛਣਾ?
ਦੱਸੋ ਅੱਜ ਦਾ ਜਿਹੜਾ ਮਤਲਬ ਕਿ, ਅ, ਹੁਣ ਚਾਹੁੰਦੇ ਕਿਉਂ ਜਾਂ ਤੁਹਾਨੂੰ ਕਮੀ ਕਿੱਥੇ ਲੱਗੀ ਕਿ?
ਦੇਖੋ, ਅਸੀਂ ਤਾਂ ਕਮੀ ਤਾਂ ਹੈਗੀ ਆ, ਸਾਰੇ ਸਿਸਟਮ 'ਚ ਕਮੀ ਆ।
ਠੀਕ ਹੈ,
ਇਹ ਕਮੀ ਸ਼ੁਰੂ ਹੁੰਦੀ ਆ ਜੀਵਨ ਤੋਂ।
ਅੱਛਾ ਜੀ
ਜਦੋਂ ਜੀਵਨ ਬੰਦਾ ਲੈਂਦਾ ਆ ਇੰਡੀਆ ਤੋਂ, ਬੰਦਾ ਸਪੋਜ਼ ਅੱਜ ਆਇਆ, ਅੱਜ ਉਹਨੇ ਜੀਵਨ ਲਿਆ, ਇੰਡੀਆ ਦਾ ਐਕਸਪੀਰੀਅੰਸ ਪਾਇਆ, ਹਫ਼ਤੇ 'ਚ ਜੀ ਲੈ ਗਿਆ ਤੇ ਡੇਢ ਮਹੀਨੇ 'ਚ ਟਰੱਕ ਦਾ ਲਾਇਸੈਂਸ ਲੈ ਗਿਆ।
ਜੀ, ਹੂੰ ਹੂੰ ਅੱਛਾ,
ਨਾ ਤਾਂ ਬੰਦੇ ਨੂੰ ਰੋਡ ਦੀ ਨੌਲੇਜ ਹੈ, ਨਾ ਉਹਨੂੰ ਰੂਲਾਂ ਦਾ ਪਤਾ।
ਹੂੰ ਹੂੰ
ਇਹਦੇ ਵਿੱਚ ਮਿਨਿਸਟਰੀ ਸਰਕੋ ਸਭ ਤੋਂ ਵੱਡਾ ਕਸੂਰਵਾਰ ਸਰਕੋ ਆ।
ਓਕੇ,
ਇਹਨਾਂ ਨੇ ਆਪਣੇ ਐਗਜ਼ਾਮੀਨਰ ਤੀਹ ਤੋਂ ਚਾਲੀ ਫਾਇਰ ਕੀਤੇ ਆ,
ਅੱਛਾ,
ਬਰਾਈਬ ਦਾ ਦੋਸ਼ ਲਾ ਕੇ ਵੀ ਇਹ ਰਿਸ਼ਵਤ ਲੈਂਦੇ ਆ।
ਹੂੰ
ਕਦੀ ਵੀ ਉਹ ਕਿਸੇ ਦੇ ਮੀਡੀਆ 'ਚ ਲੈ ਕੇ ਨਹੀਂ ਆਏ ਗੱਲ।
ਠੀਕ ਹੈ ਜੀ।
ਈਵਨ then ਜਿਹੜੇ ਹੁਣ ਬੱਚੇ ਅੱਜ ਕੱਲ੍ਹ ਕਾਰ ਰੂਲ ਜਾਂ ਕਾਰ 'ਚ ਰੂਲ ਨਹੀਂ ਸਿੱਖਣੇ।
ਹੂੰ
ਹੁਣ ਕਈ ਬੰਦਿਆਂ ਨੇ, ਬੱਚਿਆਂ ਨੇ ਵਿਚਾਰਿਆਂ ਨੇ ਸਹੀ ਲਿਆ ਲਾਇਸੈਂਸ।
ਹੂੰ ਹੂੰ
ਹੁਣ ਸਰਕੋ ਵੀ ਆ, ਜਿੱਥੋਂ ਤੁਸੀਂ ਡਰਾਈਵ ਟੈਸਟ ਲੈਂਦੇ ਆ ਟੈਸਟ ਜੀ ਦਾ ਟੈਸਟ ਪੰਦਰਾਂ ਮਿੰਟ ਦਾ, ਠੀਕ ਆ ਜੀ।
ਹੂੰ ਜੀ ਜੀ ਬਿਲਕੁਲ। ਹੂੰ
ਦੂਜਾ, ਜਿਹੜੇ ਐਗਜ਼ਾਮੀਨਰ ਫਾਇਰ ਕੀਤੇ, ਅੱਜ ਤੱਕ ਮੀਡੀਆ 'ਚ ਨਹੀਂ ਆਇਆ ਵੀ ਇਹ ਬੰਦਾ ਰਿਸ਼ਵਤ ਲੈਂਦਾ ਫੜਿਆ ਗਿਆ।
ਅੱਛਾ।
ਉਹਨਾਂ ਦਾ ਸਵਾਲ ਇਹ ਅੰਦਰ ਅੰਦਰ ਘਾਲਾ ਮਾਲਾ ਹੋ ਜਾਂਦਾ।
ਠੀਕ ਹੈ।
ਅਗਰ ਮਨ- ਅਗਰ ਉਹ ਪੈਸੇ ਲੈਂਦਾ, ਸਕੂਲ ਵਾਲਾ ਜੋ ਕੋਈ ਪੈਸੇ ਦਿੰਦਾ ਜਾਂ ਸਟੂਡੈਂਟ ਪੈਸੇ ਦਿੰਦਾ, ਜਿੰਨਾ ਰਿਸ਼ਵਤ ਲੈਣ ਵਾਲਾ ਜ਼ਿੰਮੇਵਾਰ, ਉਹਨਾਂ ਦੇਣ ਵਾਲਾ ਵੀ ਜ਼ਿੰਮੇਵਾਰ।
ਹੂੰ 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 ਹੂੰ
ਇਸ ਕਰਕੇ ਕਿਸੇ ਦੇ ਕੋਈ ਕਾਰਵਾਈ ਨਹੀਂ ਹੋ ਰਹੀ।
ਓਕੇ।
ਦਾਲ ਕਾਲੀ ਆ ਪੰਜਾਬੀ 'ਚ।
ਅੱਛਾ ਜੀ, ਪੰਜਾਬ ਵਾਲਾ ਹੀ ਹਾਲ ਹੋ ਗਿਆ।
ਸਾਰੀ ਪੂਰਾ ਪੂਰਾ ਦਾਲ ਕਾਲੀ ਆ ਪੂਰੀ।
ਅ, ਲੋ ਜੀ, ਤੇ ਆਪਾਂ ਪੰਜਾਬ ਛੱਡ ਕੇ ਤਾਂ ਪਹੁੰਚੇ ਸੀ ਇੱਥੇ ਵੀ ਇੱਥੇ ਇਮਾਨਦਾਰੀ ਆ, ਪਰ ਜਿਵੇਂ ਹੁਣ ਬਾਈ ਉਹਨਾਂ ਨੇ ਕਿਹਾ ਇੱਥੇ ਤਾਂ ਵੀ ਦਾਲ ਏ ਕਾਲੀ ਆ।
ਹਾਂ ਹਾਂਜੀ।
ਤੇ ਹੁਣ ਦੇਖੋ ਤੁਸੀਂ ਵੀ ਕਿੰਨੇ ਭਰਾਵਾਂ ਦੇ ਲਾਇਸੈਂਸ, ਜਿਹੜਾ ਇੱਕ ਸੋਚਣ ਵਾਲੀ ਗੱਲ ਆ ਵੀ ਜਿਹੜਾ ਪੰਜ ਛੇ ਸਾਲ ਦਾ ਐਕਸਪੀਰੀਅੰਸ ਸੀਗਾ, ਕੋਈ ਐਕਸੀਡੈਂਟ ਨਹੀਂ, ਕੋਈ ਘਟਨਾ, ਕੋਈ ਕੁਛ ਨਹੀਂ ਹੈਗਾ, ਵੀ ਉਹਦਾ ਵੀ ਲਾਇਸੈਂਸ ਕੈਂਸਲ ਹੋ ਗਿਆ, ਉਹਨੂੰ ਮੇਲ ਗਈ ਬੰਦੇ ਨੂੰ, ਤਾਂ ਉਹਦਾ ਕੀ ਹਾਲ ਹੋਇਆ ਹੋਣਾ। ਤੇ ਅ, ਅਗਲੀ ਰਣਨੀਤੀ ਜੋ ਵੀ ਹੋਊਗੀ, ਅਸੀਂ ਅ, ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤੇ ਅਗਲੀ ਰਣਨੀਤੀ ਜੋ ਵੀ ਹੋਊ ਸੇਖੋਂ ਸਾਹਿਬ ਨਾਲ ਅਸੀਂ ਜੁੜੇ ਰਹਾਂਗੇ। ਜਦ ਤੱਕ ਲਈ Roots Punjabi ਨਾਲ ਜੁੜੇ ਰਹੋ। Thank you, ਧੰਨਵਾਦ ਜੀ।
ਬਹੁਤ ਇਹ ਵੀ ਆ ਜਿਨ੍ਹਾਂ ਨੇ ਪੰਜ ਸਾਲ ਦਾ ਲਾਇਸੈਂਸ ਲਿਆ, ਟਰੱਕ ਵੀ ਨਹੀਂ ਚਲਾਇਆ, ਉਹ ਵੀ ਹੈਗੇ ਬਥੇਰੇ ਜੇਬ 'ਚ ਵਗਾਈ ਬੈਠੇ ਆ।
ਹਾਂ, ਅੱਛਾ ਅੱਛਾ, ਟਰੱਕ ਚਲਾਇਆ ਹੀ ਨਹੀਂ।
ਕਈ ਨਹੀਂ ਯਾਰ, ਕਈ ਬੰਦੇ ਇਸ ਤਰ੍ਹਾਂ ਦੇ ਵੀ ਆ ਜਿਹਨਾਂ ਨੇ ਲਾਇਸੈਂਸ ਲੈ ਲਿਆ, ਉਹ ਜੌਬ ਕਰ ਰਿਹਾ ਵਧੀਆ, ਉਹਨੂੰ ਲੋੜ ਹੀ ਨਹੀਂ ਵੀ ਚਲਾਉਣ ਦੀ।
ਹਾਂ ਹਾਂ,
ਉੱਦਾਂ ਦੇ ਵੀ ਉੱਦਾਂ ਦੇ ਵੀ ਹੈਗੇ।
ਕਮਾਲ ਇਹ ਕਰਤੀ। ਇਹ ਵੀ ਤੁਹਾਡੀ ਗੱਲ ਸਹੀ ਹੈ ਵੀ ਬੰਦੇ ਬਹੁਤ ਕਹਿੰਦੇ ਵੀ ਲਾਇਸੈਂਸ ਲੈ ਕੇ ਰੱਖ ਲਓ, ਕਿਤੇ ਕੰਮ ਆ ਜਾਊ।
ਹਾਂ, ਕਈ ਬੰਦੇ ਉਹ ਰੀਅਲ ਸਟੇਟ ਕਰ ਰਿਹਾ, ਕੋਈ ਫੈਕਟਰੀ 'ਚ ਲੱਗਾ, ਕੋਈ ਸੁਪਰਵਾਈਜ਼ਰ ਲੱਗਾ ਆ, ਉਹਨਾਂ ਦੀ ਜੇਬ 'ਚ ਨਹੀਂ।
ਤਾਂ ਯਾਰ ਬਹੁਤ ਗਲਤ ਆ ਕੰਮ।
ਨਹੀਂ ਚਲੋ ਨਹੀਂ ਚਲਾਇਆ, ਉਹਦੀ ਜੌਬ ਆ ਹੁਣ।
ਨਹੀਂ ਨਹੀਂ, ਵੀ ਜਿਵੇਂ ਇੱਕ ਬੰਦੇ ਨੇ ਟਰੱਕ ਚਲਾਇਆ ਹੀ ਨਹੀਂ, ਉਹਦਾ ਰੈਕਟ, ਉਹਦਾ ਲਾਇਸੈਂਸ ਕੈਂਸਲ,
ਹਾਂ, ਉਹੀ ਤਾਂ ਗੱਲ ਹੈ ਨਾ, ਉਹੀ ਉਹਦਾ ਵੀ ਹੋ ਸਕਦਾ ਉਹਨੇ ਚਲਾਇਆ ਹੀ ਨਹੀਂ, ਫਿਰ ਕੀ ਕਰੋਗੇ?
ਕਮਾਲ ਦੀ ਗੱਲ।
ਆਹ ਚੱਕਰ ਆ। ਹਜੇ ਕੁਛ ਨਹੀਂ ਹੈਗਾ ਪਤਾ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ।
ਅੱਛਾ ਜੀ, Thank you ਜੀ, ਧੰਨਵਾਦ।